ਦੋਸਤੋ, ਪੰਜਾਬ ਨੂੰ ਬਦਨਾਮ ਕਰਨ ਲਈ ਕੀ ਕੀ ਸਾਜ਼ਿਸ਼ਾਂ ਕੀਤੀਆਂ ਜਾ ਰਹੀਆਂ ਔਰ ਕੋਈ ਕਸਰ ਕੋਈ ਵੀ ਨਹੀਂ ਛੱਡਣ ਡਿਆ ਇਹਨੂੰ ਬਦਨਾਮ ਕਰਨ ਦੇ ਵਿੱਚ। ਛੋਟੀਆਂ ਤੋਂ ਛੋਟੀਆਂ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ, ਵੱਡੀਆਂ ਤੋਂ ਵੱਡੀਆਂ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਨੇ। ਮੈਂ ਗੱਲ ਕਰਨ ਲੱਗਾ ਕਿ ਕੱਲ ਜਿਹੜਾ ਇੱਕ ਅਮਰੀਕਨ ਜਹਾਜ਼ ਅੰਮ੍ਰਿਤਸਰ ਦੇ ਵਿੱਚ ਉਤਰਿਆ, ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਜਿਹੜੇ ਉੱਥੋਂ ਬੱਚੇ ਡਿਪੋਰਟ ਕੀਤੇ ਗਏ ਆ ਅਮਰੀਕਾ ਦੇ ਵਿੱਚੋਂ, ਉਹਨਾਂ ਦੇ ਵਿੱਚ ਤੀਹ ਪੰਜਾਬੀ ਸੀਗੇ, ਤੇਤੀ ਹਰਿਆਣਵੀ ਸੀਗੇ ਤੇ ਤੇਤੀ ਗੁਜਰਾਤੀ ਸੀਗੇ। ਅੰਮ੍ਰਿਤਸਰ ਦੀ ਜਗ੍ਹਾ ਕਿਉਂ ਚੁਣੀ ਗਈ, ਇਹਦੇ ਉੱਤੇ ਅੱਜ ਆਪਾਂ ਚਰਚਾ ਕਰਨ ਲੱਗੇ ਆ ਕਿ ਅਸੂਲਨ ਜਗ੍ਹਾ ਕਿਹੜੀ ਚਾਹੀਦੀ ਸੀ ਜਹਾਜ਼ ਉਤਰਨ ਲਈ। ਅਸੂਲਨ ਤੇ ਚਾਹੀਦਾ ਸੀਗਾ ਦਿੱਲੀ ਏਅਰਪੋਰਟ, ਜਿੱਥੋਂ ਹਰ ਜਗ੍ਹਾ ਦੀ ਜਿਹੜੀ ਅੱਗੇ ਫਲਾਈਟ ਜਾਂਦੀ ਸੀ, ਜਿੱਥੋਂ ਕਨੈਕਟੀਵਿਟੀ ਆ ਕਿ ਜਿੱਥੋਂ ਜਿੱਥੋਂ ਦੇ ਬੱਚੇ ਵੀ ਸੀ ਉਹਨਾਂ ਦੇ ਘਰਾਂ 'ਚ ਉੱਥੋਂ ਭੇਜਣੇ ਸੌਖੇ ਸੀਗੇ। ਅੰਮ੍ਰਿਤਸਰ ਹੀ ਕਿਉਂ ਚੁਣਿਆ ਗਿਆ, ਪੰਜਾਬ ਹੀ ਕਿਉਂ ਚੁਣਿਆ ਗਿਆ? ਕਾਰਨ ਕੀ ਹੈ? ਕਾਰਨ ਇਹ ਹੈ ਕਿ ਅਮਰੀਕਨ ਐਕਟੀਵਿਟੀ ਸੀ। ਅਮਰੀਕਾ ਵੱਲੋਂ ਇਹ ਜਿਹੜਾ ਘਟਨਾਕ੍ਰਮ ਕੀਤਾ ਜਾ ਰਿਹਾ ਸੀਗਾ, ਜਿਹੜਾ ਇੱਕ ਕੰਮਕਾਰ ਕੀਤਾ ਜਾ ਰਿਹਾ ਸੀ ਔਰ ਦੁਨੀਆ ਭਰ ਦੀ ਜਿਹੜੀ ਨਿਗਾਹ ਇਹਦੇ ਉੱਤੇ ਰਹਿਣੀ ਸੀ ਔਰ ਦੁਨੀਆ ਭਰ ਦੇ ਵਿੱਚ ਇਹ ਦਿਖਾਇਆ ਜਾਣਾ ਸੀਗਾ ਕਿ ਅਮਰੀਕਾ ਨੇ ਕੀ ਕੀਤਾ। ਬਸ ਬਦਨਾਮ ਦੁਨੀਆ ਭਰ ਚ ਪੰਜਾਬ ਤੇ ਪੰਜਾਬੀ ਕਰਨੇ ਆ, ਇਸ ਤੋਂ ਵੱਡਾ ਟੀਚਾ ਹੀ ਕੋਈ ਨਹੀਂ ਰਹਿ ਗਿਆ ਇਹਨਾਂ ਸਰਕਾਰਾਂ ਦੇ ਕੋਲ। ਕੱਲ ਵੀ ਦੁਨੀਆ ਭਰ ਦੇ ਵਿੱਚ ਇਹ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਗਈ ਕਿ ਸਭ ਤੋਂ ਵੱਧ ਜਿਹੜੇ ਗੈਰ ਕਾਨੂੰਨੀ ਕੰਮ ਆ ਉਹ ਪੰਜਾਬੀ ਕਰਦੇ ਆ, ਸਭ ਤੋਂ ਜਿਹੜੇ ਕ੍ਰਿਮੀਨਲ ਬੰਦੇ ਆ ਉਹ ਪੰਜਾਬ ਦੇ ਬੰਦੇ ਆ। ਬਸ ਪੰਜਾਬ ਨੂੰ ਦੁਨੀਆ ਭਰ ਦੇ ਵਿੱਚ ਵਿਖਾਉਣਾ ਖਬਰਾਂ ਦੇ ਵਿੱਚ ਵੀ ਇੱਥੋਂ ਦੇ ਲੋਕ ਕ੍ਰਿਮੀਨਲ ਆ, ਇੱਥੇ ਜਾਇਆ ਨਾ ਕਰੋ, ਇੱਥੇ ਵਪਾਰ ਨਾ ਕਰੋ। ਆਹ ਟੀਚਾ ਜਿਹੜਾ ਸਾਰੇ ਲੈ ਕੇ ਚੱਲ ਪਏ ਆ, ਬਸ ਪੰਜਾਬ ਹੀ ਮਾੜਾ ਵਾ ਸਭ ਤੋਂ, ਇਹਨੂੰ ਡਿਸਟਰਬ ਹੀ ਵਿਖਾਉਣਾ, ਇਹੋ ਟੀਚਾ ਆਪਾਂ ਲੈ ਕੇ ਚੱਲੇ ਆ ਵੀ ਕੋਈ ਵਪਾਰੀ ਨਾ ਇੱਥੇ ਆਵੇ, ਕੋਈ ਵਪਾਰ ਨਾ ਕਰ ਸਕੇ, ਸਾਡਾ ਬਾਰਡਰ ਨਾ ਖੁੱਲੇ, ਕੋਈ ਸੁੱਖ ਦੀ ਰੋਟੀ ਨਾ ਖਾ ਸਕੇ। ਇਹ ਟੀਚਾ ਵਾ ਤੁਹਾਡਾ। ਇਹ ਤੁਸੀਂ ਲੋਕਾਂ ਨੇ ਆਪਣੇ ਮਨ ਦੇ ਵਿੱਚ ਧਾਰ ਲਿਆ ਕਿ ਲੋਕ ਭੁੱਖੇ ਮਾਰਨੇ ਨੇ, ਭੁੱਖੇ ਰਹਿ ਕੇ ਜਾਂ ਤੇ ਉਹ ਦੇਸ਼ ਛੱਡ ਜਾਣ, ਜਾਂ ਉਹ ਕ੍ਰਿਮੀਨਲ ਬਣ ਜਾਣ ਤੇ ਜਾਂ ਉਹ ਖੁਦਕੁਸ਼ੀਆਂ ਕਰ ਜਾਣ। ਇਹ ਮੰਤਵ ਹੈ ਤੁਹਾਡਾ ਸਾਰਿਆਂ ਦਾ ਇਹਦੇ ਪਿੱਛੇ ਕਿ ਜਿਹੜੇ ਬੱਚੇ ਕੱਲ ਡਿਪੋਰਟ ਹੋਏ ਆ, ਪੰਜਾਹ ਪੰਜਾਹ ਲੱਖ ਰੁਪਏ ਦਾ ਕਰਜ਼ਾ ਚੁੱਕ ਕੇ ਬਾਹਰ ਗਏ, ਮੌਤ ਦੇ ਮੂੰਹ ਦੇ ਵਿੱਚੋਂ ਲੰਘ ਕੇ ਜਾਂ ਮੌਤ ਦੇ ਮੂੰਹ ਦੇ ਵਿੱਚ ਗਏ, ਕਮਾਈ ਕਰਨ ਲਈ ਬਾਹਰ ਗਏ, ਜਿਨ੍ਹਾਂ ਚੋਂ ਕੁਝ ਮਰ ਵੀ ਗਏ ਆ, ਉਹਨਾਂ ਦਾ ਕੀ ਕਸੂਰ ਆ? ਉਹਨਾਂ ਦੇ ਮਾਂ-ਬਾਪ ਦਾ ਕੀ ਕਸੂਰ ਆ? ਉਹਨਾਂ ਦੇ ਬੱਚਿਆਂ ਦਾ ਕੀ ਕਸੂਰ ਆ? ਪੰਜਾਬ ਨੂੰ ਬਦਨਾਮ ਕਰਨ ਲਈ ਕੀ ਕੀ ਸਾਜ਼ਿਸ਼ਾਂ ਕੀਤੀਆਂ ਜਾ ਰਹੀਆਂ ਔਰ ਕੋਈ ਕਸਰ ਕੋਈ ਵੀ ਨਹੀਂ ਛੱਡਣ ਡਿਆ ਇਹਨੂੰ ਬਦਨਾਮ ਕਰਨ ਦੇ ਵਿੱਚ। ਛੋਟੀਆਂ ਤੋਂ ਛੋਟੀਆਂ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ, ਵੱਡੀਆਂ ਤੋਂ ਵੱਡੀਆਂ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਨੇ। ਮੈਂ ਗੱਲ ਕਰਨ ਲੱਗਾ ਕਿ ਕੱਲ ਜਿਹੜਾ ਇੱਕ ਅਮਰੀਕਨ ਜਹਾਜ਼ ਅੰਮ੍ਰਿਤਸਰ ਦੇ ਵਿੱਚ ਉਤਰਿਆ, ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਜਿਹੜੇ ਉੱਥੋਂ ਬੱਚੇ ਡਿਪੋਰਟ ਕੀਤੇ ਗਏ ਆ ਅਮਰੀਕਾ ਦੇ ਵਿੱਚੋਂ, ਉਹਨਾਂ ਦੇ ਵਿੱਚ ਤੀਹ ਪੰਜਾਬੀ ਸੀਗੇ, ਤੇਤੀ ਹਰਿਆਣਵੀ ਸੀਗੇ ਤੇ ਤੇਤੀ ਗੁਜਰਾਤੀ ਸੀਗੇ। ਅੰਮ੍ਰਿਤਸਰ ਦੀ ਜਗ੍ਹਾ ਕਿਉਂ ਚੁਣੀ ਗਈ, ਇਹਦੇ ਉੱਤੇ ਅੱਜ ਆਪਾਂ ਚਰਚਾ ਕਰਨ ਲੱਗੇ ਆ ਕਿ ਅਸੂਲਨ ਜਗ੍ਹਾ ਕਿਹੜੀ ਚਾਹੀਦੀ ਸੀ ਜਹਾਜ਼ ਉਤਰਨ ਲਈ। ਅਸੂਲਨ ਤੇ ਚਾਹੀਦਾ ਸੀਗਾ ਦਿੱਲੀ ਏਅਰਪੋਰਟ, ਜਿੱਥੋਂ ਹਰ ਜਗ੍ਹਾ ਦੀ ਜਿਹੜੀ ਅੱਗੇ ਫਲਾਈਟ ਜਾਂਦੀ ਸੀ, ਜਿੱਥੋਂ ਕਨੈਕਟੀਵਿਟੀ ਆ ਕਿ ਜਿੱਥੋਂ ਜਿੱਥੋਂ ਦੇ ਬੱਚੇ ਵੀ ਸੀ ਉਹਨਾਂ ਦੇ ਘਰਾਂ 'ਚ ਉੱਥੋਂ ਭੇਜਣੇ ਸੌਖੇ ਸੀਗੇ।
ਅੰਮ੍ਰਿਤਸਰ ਹੀ ਕਿਉਂ ਚੁਣਿਆ ਗਿਆ, ਪੰਜਾਬ ਹੀ ਕਿਉਂ ਚੁਣਿਆ ਗਿਆ? ਕਾਰਨ ਕੀ ਹੈ? ਕਾਰਨ ਇਹ ਹੈ ਕਿ ਅਮਰੀਕਨ ਐਕਟੀਵਿਟੀ ਸੀ। ਅਮਰੀਕਾ ਵੱਲੋਂ ਇਹ ਜਿਹੜਾ ਘਟਨਾਕ੍ਰਮ ਕੀਤਾ ਜਾ ਰਿਹਾ ਸੀਗਾ, ਜਿਹੜਾ ਇੱਕ ਕੰਮ ਕਾਰ ਕੀਤਾ ਜਾ ਰਿਹਾ ਸੀ ਔਰ ਦੁਨੀਆ ਭਰ ਦੀ ਜਿਹੜੀ ਨਿਗਾਹ ਇਹਦੇ ਉੱਤੇ ਰਹਿਣੀ ਸੀ ਔਰ ਦੁਨੀਆ ਭਰ ਦੇ ਵਿੱਚ ਇਹ ਦਿਖਾਇਆ ਜਾਣਾ ਸੀਗਾ ਕਿ ਅਮਰੀਕਾ ਨੇ ਕੀ ਕੀਤਾ। ਬਸ ਬਦਨਾਮ ਦੁਨੀਆ ਭਰ ਚ ਪੰਜਾਬ ਤੇ ਪੰਜਾਬੀ ਕਰਨੇ ਆ, ਇਸ ਤੋਂ ਵੱਡਾ ਟੀਚਾ ਹੀ ਕੋਈ ਨਹੀਂ ਰਹਿ ਗਿਆ ਇਹਨਾਂ ਸਰਕਾਰਾਂ ਦੇ ਕੋਲ। ਕੱਲ ਵੀ ਦੁਨੀਆ ਭਰ ਦੇ ਵਿੱਚ ਇਹ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਗਈ ਕਿ ਸਭ ਤੋਂ ਵੱਧ ਜਿਹੜੇ ਗੈਰ ਕਾਨੂੰਨੀ ਕੰਮ ਆ ਉਹ ਪੰਜਾਬੀ ਕਰਦੇ ਆ, ਸਭ ਤੋਂ ਜਿਹੜੇ ਕ੍ਰਿਮੀਨਲ ਬੰਦੇ ਆ ਉਹ ਪੰਜਾਬ ਦੇ ਬੰਦੇ ਆ। ਬਸ ਪੰਜਾਬ ਨੂੰ ਦੁਨੀਆ ਭਰ ਦੇ ਵਿੱਚ ਵਿਖਾਉਣਾ ਖਬਰਾਂ ਦੇ ਵਿੱਚ ਵੀ ਇੱਥੋਂ ਦੇ ਲੋਕ ਕ੍ਰਿਮੀਨਲ ਆ, ਇੱਥੇ ਜਾਇਆ ਨਾ ਕਰੋ, ਇੱਥੇ ਵਪਾਰ ਨਾ ਕਰੋ। ਆਹ ਟੀਚਾ ਜਿਹੜਾ ਸਾਰੇ ਲੈ ਕੇ ਚੱਲ ਪਏ ਆ, ਬਸ ਪੰਜਾਬ ਹੀ ਮਾੜਾ ਵਾ ਸਭ ਤੋਂ, ਇਹਨੂੰ ਡਿਸਟਰਬ ਹੀ ਵਿਖਾਉਣਾ, ਇਹੋ ਟੀਚਾ ਆਪਾਂ ਲੈ ਕੇ ਚੱਲੇ ਆ ਵੀ ਕੋਈ ਵਪਾਰੀ ਨਾ ਇੱਥੇ ਆਵੇ, ਕੋਈ ਵਪਾਰ ਨਾ ਕਰ ਸਕੇ, ਸਾਡਾ ਬਾਰਡਰ ਨਾ ਖੁੱਲੇ, ਕੋਈ ਸੁੱਖ ਦੀ ਰੋਟੀ ਨਾ ਖਾ ਸਕੇ। ਇਹ ਟੀਚਾ ਵਾ ਤੁਹਾਡਾ। ਇਹ ਤੁਸੀਂ ਲੋਕਾਂ ਨੇ ਆਪਣੇ ਮਨ ਦੇ ਵਿੱਚ ਧਾਰ ਲਿਆ ਕਿ ਲੋਕ ਭੁੱਖੇ ਮਾਰਨੇ ਨੇ, ਭੁੱਖੇ ਰਹਿ ਕੇ ਜਾਂ ਤੇ ਉਹ ਦੇਸ਼ ਛੱਡ ਜਾਣ, ਜਾਂ ਉਹ ਕ੍ਰਿਮੀਨਲ ਬਣ ਜਾਣ ਤੇ ਜਾਂ ਉਹ ਖੁਦਕੁਸ਼ੀਆਂ ਕਰ ਜਾਣ। ਇਹ ਮੰਤਵ ਹੈ ਤੁਹਾਡਾ ਸਾਰਿਆਂ ਦਾ ਇਹਦੇ ਪਿੱਛੇ ਕਿ ਜਿਹੜੇ ਬੱਚੇ ਕੱਲ ਡਿਪੋਰਟ ਹੋਏ ਆ, ਪੰਜਾਹ ਪੰਜਾਹ ਲੱਖ ਰੁਪਏ ਦਾ ਕਰਜ਼ਾ ਚੁੱਕ ਕੇ ਬਾਹਰ ਗਏ, ਮੌਤ ਦੇ ਮੂੰਹ ਦੇ ਵਿੱਚੋਂ ਲੰਘ ਕੇ ਜਾਂ ਮੌਤ ਦੇ ਮੂੰਹ ਦੇ ਵਿੱਚ ਗਏ, ਕਮਾਈ ਕਰਨ ਲਈ ਬਾਹਰ ਗਏ, ਜਿਨ੍ਹਾਂ ਚੋਂ ਕੁਝ ਮਰ ਵੀ ਗਏ ਆ, ਉਹਨਾਂ ਦਾ ਕੀ ਕਸੂਰ ਆ? ਉਹਨਾਂ ਦੇ ਮਾਂ-ਬਾਪ ਦਾ ਕੀ ਕਸੂਰ ਆ? ਉਹਨਾਂ ਦੇ ਬੱਚਿਆਂ ਦਾ ਕੀ ਕਸੂਰ ਆ?